ਨਮਸਕਾਰ ਦੋਸਤੋ, The Information ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਨੂੰ ਲੈ ਕੇ ਆਇਆ ਹੜ੍ਹ ਪ੍ਰਭਾਵਿਤ ਖੇਤਰ ਮਾਤਮ ਨਗਰ ਦੇ ਸਕੂਲ 'ਚ। ਪਾਣੀ ਘਟ ਗਿਆ ਹੈ, ਪਰ ਮੁਸੀਬਤਾਂ ਨਹੀਂ ਘਟੀਆਂ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ, ਉਹ ਆ ਰਹੀ ਹੈ ਬੱਚਿਆਂ ਦੀ ਪੜ੍ਹਾਈ ਦੀ। ਕੀ ਸਕੂਲ ਇਹਨਾਂ ਪਿੰਡਾਂ 'ਚ ਬੰਦ ਹੋ ਗਏ ਸੀਗੇ, ਉਹ ਹੁਣ ਲਗਾਉਣ ਲਾਇਕ ਰਹਿ ਗਏ ਨੇ? ਕੀ ਉਹਨਾਂ ਸਕੂਲਾਂ 'ਚ ਕਲਾਸਾਂ ਲੱਗ ਸਕਦੀਆਂ ਨੇ? ਉਹਨਾਂ ਦੀ ਕੀ ਸਿਚੁਏਸ਼ਨ ਹੈਗੀ ਹੈ? ਇਸ ਸਾਰੇ ਜਿਹੜੇ ਐਪੀਸੋਡ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਡਿਪਟੀ ਉਪ ਜ਼ਿਲ੍ਹਾ ਸਿੱਖਿਆ ਅਧਿਕਾਰੀ ਪਰਵਿੰਦਰ ਸਿੰਘ ਜੀ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਰ, ਕੀ ਸਿਚੁਏਸ਼ਨ ਹੈਗੀ ਹੈ ਇਹਨਾਂ ਪਿੰਡਾਂ 'ਚ ਨਹੀਂ ਘਟਿਆ ਤੇ ਸਕੂਲਾਂ ਦੀ ਸਰ?
ਸ਼ੁਕਰੀਆ ਜੀ ਬਹੁਤ ਬਹੁਤ। ਇਸ ਤਰ੍ਹਾਂ ਜੀ, ਪਿਛਲੇ ਕਾਫੀ ਦਿਨਾਂ ਤੋਂ ਦਰਿਆ ਚੜ੍ਹਿਆ ਤੇ ਹੜ੍ਹਾਂ ਦੀ ਮਾਰ ਹੇਠਾਂ ਇਹ ਪਿੰਡ ਆ ਗਏ।
ਹਾਂਜੀ।
ਬਹੁਤ ਸਾਰੇ ਸਾਡੇ ਸਕੂਲ ਬੰਦ ਨੇ।
ਜੀ।
ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਸਕੂਲ ਉਹ ਖੁੱਲ੍ਹਣ ਦੀ ਸਥਿਤੀ 'ਚ ਆ ਜਾਣ।
ਜੀ।
ਸਾਡੇ ਬੱਚਿਆਂ ਦੇ ਐਗਜ਼ਾਮ ਬਿਲਕੁਲ ਨਜ਼ਦੀਕ ਨੇ।
ਜੀ।
ਸਾਰੀਆਂ ਅਸੀਂ ਬਿਲਡਿੰਗ ਦਾ ਸਰਵੇ ਕਰ ਰਹੇ ਹਾਂ, ਸਕੂਲਾਂ ਨੂੰ ਵੇਖ ਰਹੇ ਹਾਂ ਅਪਰੋਚੇਬਲ ਹੈਗੀ ਕਿ ਨਹੀਂ ਹੈਗੀ। ਅੱਜ ਉਚੇਚੇ ਤੌਰ 'ਤੇ ਮੈਂ ਇੱਧਰਲੇ ਪਾਸੇ ਆਇਆ, ਜਿਹਨੂੰ ਦਰਿਆ ਦਾ ਪਾਰ ਵਾਲਾ ਪਾਸਾ ਕਹਿੰਦੇ ਆ।
ਜੀ।
ਤਾਂ ਇੱਧਰ ਅਸੀਂ ਆ ਕੇ, ਮੈਂ ਪਰਸਨਲੀ ਤੇ ਮੇਰੇ ਸਾਥੀਆਂ ਨੇ ਆ ਕੇ ਵੇਖਿਆ ਕਿ ਝੰਗੜ ਭੈਣੀ, ਮਾਤਮ ਨਗਰ ਔਰ ਝੰਗੜ ਭੈਣੀ, ਇਹਦੇ ਤਾਈਂ ਥੋੜ੍ਹੀ ਸਾਨੂੰ ਅਪਰੋਚ ਹੋ ਰਹੀ ਹੈ, ਜਿਹੜੇ ਸਕੂਲ ਸਾਡੇ ਰੀਓਪਨ ਹੋ ਸਕਦੇ ਨੇ।
ਜੀ।
ਪਰ ਜੇ ਮੈਂ ਉਸ ਤੋਂ ਝੰਗੜ ਭੈਣੀ ਤੋਂ ਅਗਲੇ ਵਾਲੇ ਪਾਸੇ ਦੀ ਗੱਲ ਕਰਾਂ ਤਾਂ ਇੱਥੇ ਰਸਤੇ 'ਚ ਕਾਫੀ ਖਰਾਬ ਹੈ, ਉਹਦੇ 'ਚ ਟੋਟਾ ਇੱਕ ਇਹੋ ਜਿਹਾ ਜਿਹਦੇ 'ਚ ਪਾਣੀ ਭਰਿਆ ਹੈ, ਜਿਹਦੇ 'ਚ ਲੰਘਣ ਯੋਗ ਨਹੀਂ ਲੰਘਿਆ ਜਾ ਸਕਦਾ। ਇਸ ਕਰਕੇ ਉਧਰਲੇ ਪਾਸੇ ਗੱਟੀ ਨੰਬਰ 1, ਰੇਤੇ ਵਾਲਾ ਭੈਣੀ ਔਰ ਗੁਲਾਬਾ ਭੈਣੀ, ਅਜੇ ਤੱਕ ਅਪਰੋਚ ਉਹਦੇ ਵਾਸਤੇ ਟੀਚਰਸ ਦੀ ਵੀ ਕਾਫੀ ਮੁਸ਼ਕਲ ਲੱਗ ਰਹੀ। ਇਸੇ ਤਰ੍ਹਾਂ ਹੀ ਜੇ ਇਸ ਸਾਈਡ ਤੋਂ ਇਹ ਸੜਕ 'ਤੇ ਗੱਲ ਕਰੀਏ ਤਾਂ ਸਾਡੇ ਦੋ ਸਕੂਲ, ਤੇਜਾ ਰਵੇਲਾ ਦਾ ਸਕੂਲ ਹੈਗਾ ਔਰ ਸਾਡਾ ਦੋਨਾ ਨਾਨਕਾ ਦਾ ਸਕੂਲ ਹੈ, ਇਹਨਾਂ ਦੇ ਰਾਹਾਂ 'ਤੇ ਵੀ ਕਾਫੀ ਪਾਣੀ ਹੈਗਾ। ਹੋ ਸਕਦਾ ਵੀ ਟੀਚਰ ਜਿਹੜੇ ਆਉਣਗੇ ਉਹਨਾਂ ਵਾਸਤੇ ਇੱਥੇ ਉਹ ਅਪਰੋਚ ਉਨੀ ਸੌਖੀ ਨਹੀਂ ਜੀ।
ਜੀ, ਕੁੱਲ ਮਿਲਾ ਕੇ 7-8 ਸਕੂਲ ਇਹ ਜਿਹੇ ਹੈਗੇ ਨੇ, ਹਾਲੇ ਵੀ ਪਿੰਡ ਇਹ ਜਿਹੇ ਹੈਗੇ ਨੇ ਜਿੱਥੇ ਸਕੂਲ ਲੱਗਣ ਦੀ ਸਥਿਤੀ 'ਚ ਨਹੀਂ ਹੈਗੇ। ਸਰ, ਕਿੰਨੇ ਸਕੂਲ ਬੰਦ ਸੀਗੇ ਫਾਜ਼ਿਲਕਾ ਦੇ ਇਹਨਾਂ ਹੜ੍ਹਾਂ ਦੇ ਕਾਰਨ?
ਲਗਭਗ ਸਾਡੇ ਉਸ ਟਾਈਮ ਅਸੀਂ ਕੈਲਕੂਲੇਟ ਕੀਤੇ ਸੀ, ਇੱਕ ਵਾਰੀ 32 ਕੁ ਸਕੂਲ ਦੇ ਕਰੀਬ ਆਏ ਸੀਗੇ, ਜਿਨ੍ਹਾਂ ਦੇ ਵਿੱਚ ਪ੍ਰਾਇਮਰੀ ਤੇ ਅਪਰ ਪ੍ਰਾਇਮਰੀ, ਕੋਈ ਸਾਡੇ ਰਾਹਤ ਕੇਂਦਰ ਸੀ, ਤਾਂ ਕਰਕੇ ਕਿਉਂਕਿ ਲੋਕਾਂ ਨੂੰ ਬਿਠਾਉਣਾ ਪਿਆ ਇਮੀਡੀਏਟ, ਲੋਕਾਂ ਦੀ ਮਦਦ ਵਾਸਤੇ ਇਮੀਡੀਏਟ ਸਾਨੂੰ ਬੰਦ ਕਰਨੇ ਪਏ। ਪਰ ਅਸੀਂ ਹੁਣ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਨਾਲ ਔਰ ਅਸੀਂ ਸਕੂਲਾਂ ਦੀ ਸਥਿਤੀ ਨੂੰ ਵੇਖਦੇ ਹੋਏ ਸਾਡੇ ਡੀਓ ਸਾਹਿਬ ਔਰ ਪ੍ਰਾਇਮਰੀ ਔਰ ਸਾਡੇ ਪ੍ਰਾਇਮਰੀ, ਅਸੀਂ ਲਗਾਤਾਰ ਵਿਜ਼ਿਟ ਕਰ ਰਹੇ ਹਾਂ। ਜਿਹੜੇ ਜਿਹੜੇ ਸਾਡੇ ਸਕੂਲ ਖੁੱਲ੍ਹ ਸਕਦੇ ਨੇ, ਉਹ ਅਸੀਂ ਖੋਲ੍ਹਣ ਵਾਲੇ ਪਾਸੇ ਜਾ ਰਹੇ ਹਾਂ ਔਰ ਡੇ ਬਾਈ ਡੇ ਅਸੀਂ ਹਰ ਰੋਜ਼ ਇੱਕ ਇੱਕ ਦੋ ਦੋ ਸਕੂਲ ਸਾਡੇ ਖੁੱਲ੍ਹ ਰਹੇ ਨੇ।
ਜੀ ਸਰ, ਤੁਸੀਂ ਇਹਨਾਂ ਪਿੰਡਾਂ 'ਚ, ਸਕੂਲਾਂ 'ਚ ਵਿਜ਼ਿਟ ਕੀਤੀ ਹੈ ਅੱਜ, ਕੋਈ ਸਕੂਲ ਡੈਮੇਜ ਵੀ ਹੋਏ ਨੇ ਸਰ ਜਿੱਥੇ ਜਿੱਥੇ ਪਾਣੀ ਗਿਆ ਸੀਗਾ?
ਜੇ ਮੈਂ ਹੁਣ ਇੱਥੇ ਜਿਹੜਾ ਝੰਗੜ ਭੈਣੀ ਅਸੀਂ ਜਾ ਕੇ ਆਏ ਹਾਂ, ਉਹਦੇ 'ਚ ਕਾਫੀ ਵਿੱਚ ਪਾਣੀ ਅੱਗੇ ਤੱਕ ਗਿਆ ਆ, ਪਰ ਮੈਨੂੰ ਲੱਗਦਾ ਕਿ ਸਾਡੀ ਇਮਾਰਤ ਸੁਰੱਖਿਅਤ ਹੈਗੀ। ਨੋ ਡਾਊਟ ਪਾਣੀ ਗਿਆ, ਉਹਨਾਂ ਦੇ ਪਾਸਿਆਂ 'ਤੇ ਵੀ ਪਾਣੀ ਲੱਗਿਆ। ਜੇ ਮੈਂ ਇੱਥੇ ਜਿਹੜਾ ਅਸੀਂ ਮਾਤਮ ਨਗਰ 'ਤੇ ਖੜ੍ਹੇ ਹਾਂ, ਇੱਥੇ ਜੇ ਮੈਂ ਗੱਲ ਕਰਾਂ ਤਾਂ ਇੱਥੇ ਸਾਡਾ ਸਕੂਲ ਮੈਨੂੰ ਸੁਰੱਖਿਅਤ ਲੱਗ ਰਿਹਾ ਵੀ ਕੋਈ ਏਡੀ ਗੱਲ ਨਹੀਂ ਲੱਗ ਰਹੀ।
ਜੀ।
ਨੋ ਡਾਊਟ ਪਾਣੀ ਆਇਆ ਹੈ, ਪਰ ਇੱਥੇ ਸੁਰੱਖਿਅਤ ਲੱਗ ਰਹੀ ਬਿਲਡਿੰਗ।
ਜੀ, ਉਮੀਦ ਕਰਦੇ ਹਾਂ ਸਰ, ਜਲਦੀ ਰਸਤੇ ਜਿਹੜੇ ਨੇ ਉਹ ਡੈਮੇਜ ਹੈਗੇ ਨੇ, ਉਹ ਠੀਕ ਹੋਣ ਤੇ ਸਕੂਲ ਫਿਰ ਤੋਂ ਵਾਪਸ ਲੱਗੇ ਤੇ ਫਿਰ ਇੱਥੇ ਚਹਿਲ ਪਹਿਲ ਹੋਏ ਸਰ।
ਹਾਂਜੀ, ਮੈਂ ਸ਼ੁਕਰਗੁਜ਼ਾਰ ਹਾਂ ਐਡਮਿਨਿਸਟ੍ਰੇਸ਼ਨ ਦਾ ਵੀ, ਰਸਤੇ ਦੇਖ ਰਿਹਾ ਲਗਾਤਾਰ ਜਿਹੜਾ ਰਸਤਾ ਹੈ ਉਹ ਕਲੀਅਰ ਕੀਤਾ ਜਾ ਰਿਹਾ। ਨੋ ਡਾਊਟ ਅਜੇ ਤਾਈਂ ਜੇ ਮੈਂ ਕਹਿ ਦਿਆਂ ਵੀ ਟੂ ਵੀਲਰ ਦੀ ਅਪਰੋਚ ਹੈਗੀ, ਕਾਰ ਵਗੈਰਾ ਇੱਥੇ ਨਹੀਂ ਕ੍ਰੋਸ ਕਰ ਸਕਦੀ, ਜਾਂ ਟਰੈਕਟਰ ਵਗੈਰਾ ਤਾਂ ਕ੍ਰੋਸ ਕਰ ਸਕਦੇ ਨੇ, ਪਰ ਕਾਰ ਵਗੈਰਾ ਇੱਥੇ ਉਹ ਐਡਮਿਨਿਸਟ੍ਰੇਸ਼ਨ ਲਗਾਤਾਰ ਉਹਦੇ ਵਾਸਤੇ ਪ੍ਰਬੰਧ ਕਰ ਰਹੀ। ਅਸੀਂ ਉਮੀਦ ਕਰਦੇ ਹਾਂ ਕਿ ਥੋੜ੍ਹੇ ਸਮੇਂ 'ਚ ਹੀ ਸਾਡੇ ਸਕੂਲਾਂ 'ਚ ਦੁਬਾਰਾ ਚਹਿਲ ਪਹਿਲ ਵਾਪਸ ਆਵੇਗੀ। Thank you.
ਬਹੁਤ ਬਹੁਤ ਧੰਨਵਾਦ ਡੀਓ ਸਾਹਿਬ ਤੁਹਾਡਾ ਟਾਈਮ ਦੇਣ ਵਾਸਤੇ। ਤੇ ਇਹ ਸੀਗੇ ਸਾਡੇ ਨਾਲ ਡਿਪਟੀ ਡੀਓ ਪਰਮਿੰਦਰ ਸਿੰਘ ਜੀ। ਤੇ ਮਾਤਮ ਨਗਰ ਦੀ ਜਿਹੜੀ ਸਥਿਤੀ ਹੈ ਉਹ ਠੀਕ ਹੈ, ਪਰ ਕਈ ਸਕੂਲ ਹਾਲੇ ਵੀ, ਜਿਵੇਂ ਕਿ ਪਰਮਿੰਦਰ ਸਿੰਘ ਜੀ ਨੇ ਸਾਨੂੰ ਦੱਸਿਆ ਹੈ ਕਿ ਉਹ ਵਿਜ਼ਿਟ ਕਰਕੇ ਆਏ ਨੇ ਸਕੂਲ ਟੂ ਸਕੂਲ, ਤੇ ਉਹਨਾਂ 'ਚ ਹਾਲਤ ਜਿਹੜੀ ਹੈ ਉਹ ਰਸਤੇ ਠੀਕ ਨਹੀਂ ਹੈਗੇ ਨੇ, ਬੱਚੇ ਪਹੁੰਚ ਨਹੀਂ ਸਕਦੇ, ਟੀਚਰ ਨਹੀਂ ਪਹੁੰਚ ਸਕਦੇ, ਸਟਾਫ ਨਹੀਂ ਪਹੁੰਚ ਸਕਦਾ, ਤੇ ਇਸ ਕਰਕੇ ਸ਼ਾਇਦ ਉਹਨਾਂ ਨੂੰ ਖੁੱਲ੍ਹਣ ਲੱਗਿਆਂ ਹਾਲੇ ਟਾਈਮ ਲੱਗੇਗਾ। ਦੋਸਤੋ, ਧੰਨਵਾਦ।